ਜੋ ਇੱਕ ਚੰਗੀ ਖਬਰ ਆ ਰਹੀ ਹੈ ਕਿ ਭਾਈ ਤਾਰਾ ਜੀ ਤੇ ਭਾਈ ਗੋਲਡੀ ਜੀ ਵੀ ਬਰੀ ਹੋ ਗਏ ਨੇ ਦੋ ਹਜ਼ਾਰ ਕੇਸ ਦੇ ਵਿੱਚ। ਥੋੜਾ ਜਿਹਾ ਉਹ ਕੇਸ ਬਾਰੇ ਬਾਪੂ ਜੀ ਜਾਣਕਾਰੀ ਦਿਓ ਤੇ ਕਿਸ ਤਰ੍ਹਾਂ ਉਹ ਬਰੀ ਹੋਏ ਨੇ, ਉਹ ਵੀ ਥੋੜਾ ਜਿਹਾ ਦੱਸਿਓ।
ਅਸਲ ਤਾਂ ਜਿਹੜੀ ਸੋਚਣ ਵਾਲੀ ਗੱਲ ਹੈ ਵੀ ਉਸ ਟਾਈਮ Jagtar Singh Tara ਬਾਹਰ ਸੀ ਜਦੋਂ ਉਹਦਾ ਕਤਲ ਹੋਇਆ।
ਜੀ।
ਕੋਈ ਤੁਕ ਬਣਦੀ ਹੀ ਨਹੀਂ ਵੀ ਉਸ ਕੇਸ 'ਚ ਇਨਵੋਲਵ ਹੋਏ ਉਹ।
ਬਿਲਕੁਲ ਜੀ।
ਸੋ ਇਸੇ ਤਰ੍ਹਾਂ ਉਹ ਸਰਾਸਰ ਝੂਠਾ ਕੇਸ ਸੀ ਜਿਹੜਾ ਉਹ ਜੱਜ ਸਾਹਿਬ ਨੇ ਬਾਇੱਜ਼ਤ ਬਰੀ ਕਰਿਆ ਉਹਨਾਂ ਨੂੰ।
ਠੀਕ ਹੈ ਜੀ। ਜੀ।
ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਹੈ, ਕਿਉਂਕਿ ਜਿਹੜੀ ਦੋ ਪਾਰਟੀਆਂ ਲਗਾਤਾਰ ਪੰਜਾਬ 'ਚ ਰਾਜ ਕਰਦੀਆਂ ਰਹੀਆਂ, ਉਹਨਾਂ ਤੋਂ ਤੰਗ ਆ ਗਏ ਸੀ ਲੋਕ, ਉਹ ਇਹਨਾਂ ਦੇ ਹੱਕ 'ਚ ਫਤਵਾ ਦਿੱਤਾ, ਪਰੰਤੂ ਇਹ ਉਸ ਤੋਂ ਵੀ ਨਿਕੰਮੀ ਸਾਬਤ ਹੋਈ।
ਜੀ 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 ਜੀ
ਦੇਖੋ, ਜਿੱਥੇ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ, ਉੱਥੇ ਕਾਨੂੰਨ ਵੀ, ਅਦਾਲਤਾਂ ਵੀ ਸਾਡੇ ਨਾਲ ਵਿਤਕਰਾ ਕਰ ਰਹੀਆਂ, ਜੋ ਇੱਕ ਮੰਦਭਾਗਾ ਹੈ ਇਹਨਾਂ ਵਾਸਤੇ।
ਜੀ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਆਰਐਸਐਸ ਲੀਡਰ ਰੁਲਦਾ ਸਿੰਘ ਜੋ ਦੋ ਹਜ਼ਾਰ ਨੌ ਦੇ ਕਤਲ ਦੇ ਵਿੱਚ ਭਾਈ ਜਗਤਾਰ ਸਿੰਘ ਤਾਰਾ ਅਤੇ ਭਾਈ ਰਮਨਦੀਪ ਸਿੰਘ ਗੋਲਡੀ ਜੀ ਬਰੀ ਹੋ ਗਏ ਨੇ। ਉੱਥੇ ਹੀ ਗੱਲਬਾਤ ਕਰਦੇ ਹਾਂ ਜਿੱਥੇ ਕਿ ਲੰਬੇ ਸਮੇਂ ਤੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਸੀਗਾ ਤੇ ਉਹ ਕੇਸ ਦੇ ਵਿੱਚ ਕੋਈ ਵੀ ਪੁਖਤਾ ਸਬੂਤ ਮਿਲ ਨਹੀਂ ਸੀਗਾ ਤੇ ਕੋਰਟ ਨੇ ਉਹਨਾਂ ਨੂੰ ਇੱਕ ਅਸਲ ਮਾਮਲੇ ਵਿੱਚ ਬਰੀ ਕਰ ਦਿੱਤਾ ਗਿਆ ਹੈ। ਇੱਥੇ ਹੀ ਇਹ ਗੱਲ ਵੀ ਕਰਨ ਵਾਲੀ ਹੈ ਜੀ, ਜਿੱਥੇ ਲੰਬੇ ਸਮੇਂ ਤੋਂ ਆਪਣੇ ਬਹੁਤ ਸਾਰੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ ਅਤੇ ਬਹੁਤ ਸਾਰੇ ਕੇਸਾਂ ਦੇ ਵਿੱਚ ਬਰੀ ਵੀ ਹੋ ਗਏ ਨੇ, ਤੇ ਕਿਤੇ ਨਾ ਕਿਤੇ ਇਹ ਸਾਬਿਤ ਕਰ ਰਿਹਾ ਕਿ ਉਸ ਸਮੇਂ ਦੇ ਸਰਕਾਰਾਂ ਨੇ ਜਾਂ ਹੁਣ ਦੀ ਵੀ ਜੋ ਸਰਕਾਰਾਂ ਰਾਜ ਕਰ ਰਹੀਆਂ ਨੇ, ਉਹਨਾਂ ਨੇ ਗਲਤ ਇੱਕ ਪਰਚੇ ਪਾ ਕੇ, ਗਲਤ ਬਿਆਨ ਕਰਕੇ, ਗਲਤ ਪ੍ਰੂਫ ਕਰਕੇ ਬਹੁਤ ਸਾਰੇ ਸੰਗੀ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ। ਅਤੇ ਹੁਣ ਵੀ ਲੰਬੇ ਸਮੇਂ ਤੋਂ ਜੋ ਮੰਗ ਚੱਲੀ ਆ ਰਹੀ ਕਿ ਬਹੁਤ ਸਾਰੇ ਜੋ ਬੰਦੀ ਸਿੱਖ ਨੇ ਆਪਣੀ ਚਾਹੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਲੇਕਿਨ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤਾਂ ਇਸ ਦੇ ਸਾਰੇ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਇਹ ਕੇਸਸ ਚੱਲ ਰਹੇ ਨੇ ਜਾਂ ਕੀ ਕਾਰਵਾਈ ਅੱਗੇ ਆਉਣ ਵਾਲੀ ਬਣਦੀ ਹੈ, ਸਾਡੇ ਨਾਲ Bapu Gurcharan Singh ਜੀ ਵੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਪਹਿਲਾਂ ਤਾਂ ਗੱਲਬਾਤ ਕਰਦੇ ਹਾਂ ਜੋ ਇੱਕ ਚੰਗੀ ਖਬਰ ਆ ਰਹੀ ਹੈ ਕਿ ਭਾਈ ਤਾਰਾ ਜੀ ਤੇ ਭਾਈ ਗੋਲਡੀ ਜੀ ਵੀ ਬਰੀ ਹੋ ਗਏ ਨੇ ਦੋ ਹਜ਼ਾਰ ਕੇਸ ਦੇ ਵਿੱਚ। ਥੋੜਾ ਜਿਹਾ ਉਹ ਕੇਸ ਬਾਰੇ ਬਾਪੂ ਜੀ ਜਾਣਕਾਰੀ ਦਿਓ ਤੇ ਕਿਸ ਤਰ੍ਹਾਂ ਉਹ ਬਰੀ ਹੋਏ ਨੇ, ਉਹ ਵੀ ਥੋੜਾ ਜਿਹਾ ਦੱਸਿਓ।
ਦੇਖੋ, ਜਿਹੜਾ ਉਹ ਰਾਸ਼ਟਰੀ ਸਿੱਖ ਸੰਗਤ ਦਾ ਪ੍ਰਧਾਨ ਸੀ, ਇੰਡੀਆ ਦਾ ਬਣਾਇਆ ਵਾ ਸੀ ਉਹਨੂੰ ਰੁਲਦਾ ਸਿੰਘ, ਉਹ ਪਟਿਆਲੇ ਹੀ ਰਹਿੰਦਾ ਸੀ।
ਜੀ ਜੀ
ਉਹਦੀ ਐਕਟੀਵਿਟੀਆਂ ਬਹੁਤ ਸਿੱਖ ਵਿਰੋਧੀ ਸੀ, ਭਾਵੇਂ ਉਹਦਾ ਸਿੱਖ ਚਿਹਰਾ ਸੀ, ਸਾਫ ਸੂਰਤ ਸੀ, ਪਰੰਤੂ ਉਹਦੀ ਜਿਹੜੀ ਹੈ ਸੀ ਨਾ ਗੱਲਬਾਤ, ਇੱਕ ਵਾਰੀ ਉਹਨੇ ਅਕਾਲ ਤਖਤ ਸਾਹਿਬ ਤੋਂ ਇੱਕ ਮਾਰਚ ਕੱਢਣ ਦੀ ਵੀ ਕਾਲ ਦਿੱਤੀ ਸੀ।
ਠੀਕ ਹੈ ਜੀ। ਜੀ ਜੀ ਠੀਕ ਹੈ ਜੀ।
ਉਸ ਟਾਈਮ ਜਥੇਦਾਰ ਜੋਗਿੰਦਰ ਸਿੰਘ ਬਦਾਂਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਪਰ ਉਹਨਾਂ ਨੇ ਸਿੱਖ ਸੰਗਤਾਂ ਨੂੰ ਇੱਕ ਸੁਨੇਹਾ ਦਿੱਤਾ ਸੀ ਕਿ ਇਹ ਜਿਹੜਾ ਕਰ ਰਹੇ ਹੈ ਇੱਕ ਸਿੱਖ ਵਿਰੋਧੀ ਮਾਰਚ ਕੱਢ ਰਹੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸੋ ਉਹਦਾ ਕਤਲ ਹੋਇਆ।
ਜੀ।
ਉਸ ਕਤਲ ਜਿਹੜਾ ਉਹ ਅਸਲ ਤਾਂ ਪਤਾ ਨਹੀਂ ਏਜੰਸੀਆਂ ਨੇ ਕਰਾਇਆ ਕੀ ਕਰਾਇਆ, ਮੌਕੇ ਤੇ ਕੋਈ ਟਰੇਸ ਨਹੀਂ ਹੋ ਸਕਿਆ।
ਜੀ। ਜੀ।
ਪਰ ਸਮੇਂ-ਸਮੇਂ ਤੇ ਉਹ ਰੁਲਦਾ ਸਿੰਘ ਵਾਲਾ ਕੇਸ ਉਹ ਕਈਆਂ ਤੇ ਦਰਜ ਹੋਇਆ।
ਜੀ। ਜੀ।
ਸੋ ਭਾਈ ਜਗਤਾਰ ਸਿੰਘ ਤਾਰਾ ਤੇ ਰਤਨਦੀਪ ਸਿੰਘ ਗੋਲਡੀ, ਜਿਨ੍ਹਾਂ ਤੇ ਇਹ ਕੇਸ ਪਾਇਆ ਗਿਆ ਸੀ, ਕਿਉਂਕਿ ਜਦੋਂ ਜਗਤਾਰ ਸਿੰਘ ਤਾਰਾ ਨੂੰ ਥਾਈਲੈਂਡ ਤੋਂ ਲਿਆਇਆ ਗਿਆ, ਇਹਨਾਂ ਨੂੰ ਪਟਿਆਲੇ ਪੇਸ਼ ਕਰਿਆ ਤੇ ਉਹ ਕੇਸ ਇਹਨਾਂ ਤੇ ਪਾਇਆ ਗਿਆ।
ਜੀ। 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 ਠੀਕ ਹੈ ਜੀ।
ਅਸਲ ਤਾਂ ਜਿਹੜੀ ਸੋਚਣ ਵਾਲੀ ਗੱਲ ਹੈ ਵੀ ਉਸ ਟਾਈਮ ਜਗਤਾਰ ਸਿੰਘ ਤਾਰਾ ਬਾਹਰ ਸੀ ਜਦੋਂ ਉਹਦਾ ਕਤਲ ਹੋਇਆ
ਜੀ।
ਕੋਈ ਤੁਕ ਬਣਦੀ ਹੀ ਨਹੀਂ ਵੀ ਉਸ ਕੇਸ 'ਚ ਇਨਵੋਲਵ ਹੋਏ ਉਹ।
ਬਿਲਕੁਲ ਜੀ।
ਸੋ ਇਸੇ ਤਰ੍ਹਾਂ ਉਹ ਸਰਾਸਰ ਝੂਠਾ ਕੇਸ ਸੀ ਜਿਹੜਾ ਉਹ ਜੱਜ ਸਾਹਿਬ ਨੇ ਬਾਇੱਜ਼ਤ ਬਰੀ ਕਰਿਆ ਉਹਨਾਂ ਨੂੰ।
ਠੀਕ ਹੈ ਜੀ। ਜੀ।
ਚਲੋ ਅਸੀਂ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ ਵੀ ਦੇਰ ਆਈ ਦਰੁਸਤ, ਕਹਿੰਦੇ ਉਹ ਚਲੋ ਬਰੀ ਹੋਏ ਹੈ।
ਬਿਲਕੁਲ ਜੀ। ਜੀ।
ਸੋ ਉਹਨਾਂ ਦੇ ਬਰੀ ਹੋਣ ਤੇ ਮੈਂ ਸਾਰੀ ਸੰਗਤਾਂ ਨੂੰ ਵਧਾਈ ਦਿੰਦਾ।
ਬਿਲਕੁਲ ਜੀ।
ਪਰ ਇਸੇ ਤਰ੍ਹਾਂ ਜਿਹੜੇ ਸਾਡੇ ਬੰਦੀ ਸਿੰਘ ਹੈ, ਜਿਨ੍ਹਾਂ ਦੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਦੋ ਸਾਲ ਤਿੰਨ ਮਹੀਨੇ ਹੋ ਗਏ ਕੌਮੀ ਇਨਸਾਫ ਮੋਰਚਾ ਲਾਇਆ,
ਜੀ। ਜੀ।
ਪਰੰਤੂ ਸਰਕਾਰਾਂ ਇਨਸਾਫ ਦੇ ਨਹੀਂ ਰਹੀਆਂ, ਕਿਉਂਕਿ ਉਹ ਜਿੰਨੇ ਵੀ ਕੇਸ ਉਹਨਾਂ ਦੇ ਪਾਏ ਗਏ ਉਹ ਸਾਰੇ ਹੀ ਇਸ ਤਰ੍ਹਾਂ ਝੂਠੇ ਪਾਏ ਗਏ।
ਜੀ। ਬਿਲਕੁਲ ਜੀ। ਜੀ ਜੀ।
ਜਥੇਦਾਰ ਜਗਤਾਰ ਸਿੰਘ ਹਵਾਰਾ ਤੇ ਕੁੱਲ ਛੇਤੀ ਕੇਸ ਸੀ ਜਿਹੜੇ ਮੌਕੇ ਮੌਕੇ ਤੇ ਇਹਨਾਂ ਨੇ ਦਰਜ ਕਰੇ, ਭਾਵੇਂ ਉਹ ਪੰਜਾਬ ਦੇ ਸੀ, ਚੰਡੀਗੜ੍ਹ ਤੇ ਹਰਿਆਣਾ ਤੇ ਦਿੱਲੀ ਦੇ।
ਜੀ। ਠੀਕ ਹੈ ਜੀ। ਜੀ। ਜੀ।
ਉਹਨਾਂ ਛੱਤੀ ਕੇਸਾਂ ਚੋਂ ਤਕਰੀਬਨ ਪੈਂਤੀ ਕੇਸ ਨਿਬੜ ਚੁੱਕੇ ਆ, ਬੱਤੀ ਕੇਸਾਂ ਚੋਂ ਬਾਇੱਜ਼ਤ ਬਰੀ ਹੋਏ ਆ।
ਜੀ। ਜੀ।
ਸੋ ਇਸ ਕਰਕੇ ਜਿਹੜਾ ਇਹਨਾਂ ਤੇ ਵੀ ਭਾਈ ਜਗਤਾਰ ਸਿੰਘ ਤਾਰਾ ਉਹਨਾਂ ਦੇ ਕੇਸ ਬਰੀ ਹੋਇਆ,
ਜੀ।
ਇਹੀ ਕਿਉਂਕਿ ਇਹ ਝੂਠੇ ਹੀ ਕੇਸ ਪਾਉਂਦੇ ਰਹੇ, ਇਸ ਕਰਕੇ ਇੱਕ ਤਾਂ ਇਹਨਾਂ ਦਾ ਜਿਹੜਾ ਝੂਠ ਦਾ ਪਲੰਦਾ ਉਹ ਉਹ ਹੋਇਆ ਨੰਗਾ ਹੋਇਆ ਵੀ ਇਹ ਧੱਕਾ ਕਰਦੇ ਰਹੇ, ਕਿਉਂਕਿ ਜਿਹੜਾ ਪਿਛਲਾ ਸੰਘਰਸ਼ ਚੱਲਿਆ ਉਸ 'ਚ ਵੀ ਇਹਨਾਂ ਸਰਕਾਰਾਂ ਵੱਲੋਂ ਤੇ ਪੁਲਿਸ ਵੱਲੋਂ ਜਾਣ ਬੁੱਝ ਕੇ ਉਹ ਮਾਹੌਲ ਵਿਗਾੜਿਆ ਗਿਆ।
ਬਿਲਕੁਲ। ਜੀ ਜੀ। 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 ਜੀ।
ਸਾਡੇ ਨੌਜਵਾਨਾਂ ਨੂੰ ਦੇਖੋ ਬਿਨਾਂ ਕਸੂਰ ਘਰਾਂ ਤੋਂ ਚੱਕ ਕੇ ਸ਼ਹੀਦ ਕਰਦੇ ਰਹੇ,
ਜੀ ਜੀ। ਜੀ।
ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਉਂਦੇ ਰਹੇ, ਕਿ ਉਹਦੇ ਪਿੱਛੇ ਕਾਰਨ ਇੱਕ ਸੀ, ਇੱਕ ਤਾਂ ਇਨਾਮ ਲੈਣਾ ਉਹਨਾਂ ਤੇ ਵੀ ਇਸ ਤੇ ਦਸ ਲੱਖ ਦਾ ਪੰਜ ਲੱਖ ਦਾ ਇਨਾਮ ਹੈ, ਦੂਜਾ ਤਰੱਕੀਆਂ ਲੈਣੀਆਂ, ਫਿਰ ਤੀਜਾ ਇੱਕ ਹੋਰ ਚੱਲ ਰਿਹਾ ਸੀ ਜਿਹੜਾ ਅਸੀਂ ਆਪਣੀ ਅੱਖੀਂ ਦੇਖਿਆ ਵੀ ਉਹਨਾਂ ਪਰਿਵਾਰਾਂ ਤੋਂ ਪੈਸੇ ਵੀ ਲੈ ਲੈਣੇ।
ਜੀ। ਜੀ ਜੀ। ਜੀ ਜੀ। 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 ਠੀਕ ਹੈ ਜੀ।
ਸੋ ਅੱਜ ਉਹ ਪੁਲਿਸ ਅਫਸਰ ਜਿਨ੍ਹਾਂ ਨੇ ਵਧੀਕੀਆਂ ਕਰੀਆਂ, ਜਿਹੜੇ ਮੈਂ ਜੇ ਗੱਲ ਕਰਾਂ ਭਾਈ ਨਰੈਣ ਸਿੰਘ ਚੌੜਾ, ਜਿਹੜੇ ਕੱਲ੍ਹ ਹੀ ਰੋਪੜ ਜੇਲ੍ਹ ਚੋਂ ਰਿਹਾ ਹੋ ਕੇ ਆਏ ਆ, ਜ਼ਮਾਨਤ ਤੇ ਆਏ ਆ, ਉਹਨਾਂ ਦੇ ਬੇਟੇ ਤੇ ਇੱਕ ਯੂਕੇ ਤੋਂ ਹੈ ਸਤਨਾਮ ਸਿੰਘ ਬੈਂਸ ਐਡਵੋਕੇਟ, ਉਹ ਉਹਨਾਂ ਕੇਸਾਂ ਦੀ ਪੈਰਵੀ ਕਰ ਰਹੇ ਆ।
ਜੀ ਰਿਹਾ ਹੋਏ ਨੇ ਜੀ, ਜੀ ਜੀ
ਉਹ ਪੁਲਿਸ ਅਫਸਰ ਜਿਨ੍ਹਾਂ ਨੇ ਜ਼ਿਆਦਤੀਆਂ ਕਰੀਆਂ, ਉਹ ਅੱਜ ਜੇਲ੍ਹਾਂ 'ਚ ਜਾ ਰਹੇ ਹੈ।
ਬਿਲਕੁਲ ਬਿਲਕੁਲ ਜੀ।
ਸੋ ਜਿਹੜਾ ਇਹ ਸਿਸਟਮ ਹੈ ਨਾ, ਸਿੱਖਾਂ ਨੂੰ ਇਨਸਾਫ ਦੇਣ ਦੀ ਬਜਾਏ ਸਿੱਖਾਂ ਨੂੰ ਦਬਾਉਂਦਾ, ਕਿਉਂਕਿ ਜੇ ਭਾਵੇਂ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ ਜਾਂ ਇਹ ਪੰਜਾਬ ਦੀ ਸਰਕਾਰ ਹੈ, ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਹੈ, ਕਿਉਂਕਿ ਜਿਹੜੀ ਦੋ ਪਾਰਟੀਆਂ ਲਗਾਤਾਰ ਪੰਜਾਬ 'ਚ ਰਾਜ ਕਰਦੀਆਂ ਰਹੀਆਂ, ਉਹਨਾਂ ਤੋਂ ਤੰਗ ਆ ਗਏ ਸੀ ਲੋਕ, ਉਹ ਇਹਨਾਂ ਦੇ ਹੱਕ 'ਚ ਫਤਵਾ ਦਿੱਤਾ, ਪਰੰਤੂ ਇਹ ਉਸ ਤੋਂ ਵੀ ਨਿਕੰਮੀ ਸਾਬਤ ਹੋਈ ਹੈ।
ਜੀ ਜੀ ਬਿਲਕੁਲ ਜੀ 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 ਬਿਲਕੁਲ ਬਾਪੂ ਜੀ, ਆਪਾਂ ਜਿੱਥੇ ਸਰਕਾਰਾਂ ਦੀ ਗੱਲ ਕਰ ਰਹੇ ਕਿ ਸਿੱਖਾਂ ਨਾਲ ਧੱਕਾ ਤਾਂ ਹੁੰਦਾ ਹੀ ਆ ਰਿਹਾ, ਤੁਸੀਂ ਗੱਲ ਵੀ ਕੀਤੀ ਹੈ ਕਿ ਬੰਦੀ ਸਿੰਘਾਂ ਦੀ ਕਿ ਲੰਬੇ ਸਮੇਂ ਤੋਂ ਆਪਣਾ ਜੋ ਸੰਘਰਸ਼ ਦਾ ਚੱਲ ਰਿਹਾ, ਲੇਕਿਨ ਕੋਈ ਹੱਲ ਨਹੀਂ ਹੋ ਰਿਹਾ।
ਹਾਂਜੀ,
ਲੇਕਿਨ ਉੱਥੇ ਸੈਂਟਰ ਨੇ ਕਹਿ ਲਓ ਕੁਝ ਸਾਲ ਪਹਿਲਾਂ ਇਹ ਐਲਾਨ ਵੀ ਕੀਤਾ ਸੀ ਕਿ ਆਪਣੇ ਜੋ ਅੱਠ ਬੰਦੀ ਸਿੰਘ ਆ ਉਹ ਰਿਹਾ ਵੀ ਹੋਣਗੇ, ਲੇਕਿਨ ਬਾਅਦ ਵਿੱਚ ਮੁੱਕਰ ਗਏ। ਤੇ ਹੁਣ ਵੀ ਲਗਾਤਾਰ ਜੋ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਕਿਤੇ ਨਾ ਕਿਤੇ ਕੋਈ ਹੱਲ ਲੱਭ ਆਵੇ। ਤੇ ਹੁਣ ਆਪਾਂ ਦੇਖਦੇ ਹਾਂ ਕਿ ਪ੍ਰਾਈਮ ਮਿਨਿਸਟਰ ਆ, ਉਹਨਾਂ ਨੇ ਵੀ ਮਨਾ ਕਰ ਦਿੱਤਾ ਜੋ ਐਸਜੀਪੀਸੀ ਦਾ ਇੱਕ ਪੈਨਲ ਸੀਗਾ ਜੋ ਉਹਨਾਂ ਨੂੰ ਮਿਲਣ ਦੀ ਮੰਗ ਕਰ ਰਿਹਾ ਸੀ ਤਾਂ ਕਿ ਜੋ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿੱਚ ਕੋਈ ਗੱਲਬਾਤ ਅੱਗੇ ਤੋਰੀ ਜਾ ਸਕੇ।
ਦੇਖੋ, ਜਿਹੜਾ ਉਹ ਦੋ ਹਜ਼ਾਰ ਉੱਨੀ ਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਸੀ, ਉਦੋਂ ਸੈਂਟਰ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਿਆ ਸੀ ਇਹਨਾਂ ਅੱਠ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ, ਬਈ ਉਸ ਦਿਹਾੜੇ ਤੇ ਅਸੀਂ ਇੱਕ ਸਿੱਖ ਕੌਮ ਨੂੰ ਤੋਹਫਾ ਦੇਣਾ ਚਾਹੁੰਦੀ ਹੈ ਸੈਂਟਰ ਸਰਕਾਰ ਕਿ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇਗਾ, ਪਰੰਤੂ ਉਹ ਬਾਅਦ ਚ ਮੁੱਕਰ ਗਏ, ਅੱਜ ਤੱਕ ਨਹੀਂ।
ਜੀ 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 ਜੀ
ਫਿਰ ਜਦੋਂ ਡੇਢ ਸਾਲ ਪਹਿਲਾਂ ਇਹਨਾਂ ਨੇ ਪ੍ਰਧਾਨ ਮੰਤਰੀ ਨੂੰ ਬੰਦੀ ਸਿੰਘਾਂ ਦੀ ਰਿਹਾਈ ਲਈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਕ ਸਿਰਮੌਰ ਸੰਸਥਾ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਸੈਂਟਰ ਸਰਕਾਰ ਨੂੰ ਵੀ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਗੱਲ ਕਰਨੀ ਚਾਹੁੰਦੇ ਹਾਂ, ਸਾਨੂੰ ਸਮਾਂ ਦਿੱਤਾ ਜਾਵੇ।
ਜੀ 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 ਜੀ।
ਸੋ ਕਿੰਨੀ ਘਟੀਆ ਗੱਲ ਹੈ, ਜਿਹੜੇ ਸਿੱਖਾਂ ਨੇ ਬਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਤੇ ਉਹ ਜਿਹੜੀ ਪਾਰਟੀਆਂ ਅੱਜ ਰਾਜ ਕਰ ਰਹੀਆਂ ਸੈਂਟਰ 'ਚ, ਉਹਨਾਂ ਦੇ ਪੁਰਖਿਆਂ ਦੇ ਕਹਿਣ ਤੇ ਹੀ ਮਹਾਰਾਜ ਨੌਵੇਂ ਪਾਤਸ਼ਾਹ ਨੇ ਦਿੱਲੀ 'ਚ ਸ਼ਹੀਦ ਆਪਣਾ ਸੀਸ ਦੇ ਕੇ ਉਸ ਜ਼ੁਲਮ ਨੂੰ ਰੋਕਿਆ ਸੀ,
ਜੀ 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 ਬਿਲਕੁਲ
ਪਰੰਤੂ ਅੱਜ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਉਹ।
ਜੀ।
ਸੋ ਇਹ ਬਹੁਤ ਮੰਦਭਾਗੀ ਗੱਲ ਹੈ ਵੀ ਉਹਨਾਂ ਨੇ ਡੇਢ ਸਾਲ ਬਾਅਦ ਜਵਾਬ ਦਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ।
ਜੀ ਜੀ ਜੀ
ਉਹਨਾਂ ਦੀ ਗੱਲ ਸੁਣਨੀ ਚਾਹੀਦੀ ਸੀ, ਜਿਹਦੇ ਹੋਰ ਉਹ
ਬਿਲਕੁਲ
ਕਿਸੇ ਉਸ ਦੀ ਗੱਲ ਸੁਣਦੇ ਆ ਤਾਂ ਇੱਕ ਸਿੱਖਾਂ ਦੀ ਜਿਹੜੀ ਨੁਮਾਇੰਦਗਾ ਜਮਾਤ ਹੈ, ਇਹਦੀ ਤਾਂ ਗੱਲ ਜ਼ਰੂਰੀ ਸੁਣਨੀ ਚਾਹੀਦੀ ਸੀ।
ਜੀ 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 ਕਿਉਂਕਿ ਬਾਪੂ ਜੀ, ਇੱਥੇ ਗੱਲ ਵੀ ਜੋ ਆਪਣੇ ਜੋ ਇਸ਼ੂਜ਼ ਵੀ ਆ, ਉਹ ਵੀ ਬਿਲਕੁਲ ਵੈਲਿਡ ਹੈ, ਕਿਉਂਕਿ ਜੋ ਬਹੁਤ ਸਾਰੇ ਬੰਦੀ ਸਿੱਖ ਤਾਂ ਆਪਣੀ ਸਜ਼ਾਵਾਂ ਪੂਰੀਆਂ ਵੀ ਕਰ ਚੁੱਕੇ ਨੇ ਹਾਲੇ ਤੱਕ, ਲੇਕਿਨ ਫਿਰ ਵੀ ਜੇਲ੍ਹਾਂ ਵਿੱਚ ਹੀ ਡੱਕੇ ਹੋਏ ਨੇ।
ਦੇਖੋ, ਬਿਲਕੁਲ ਜਾਇਜ਼ ਹੈ ਜਿਹੜਾ ਕੋਰਟ ਵੱਲੋਂ ਮਿਲੀ ਸਜ਼ਾ।
ਜੀ।
ਜੇ ਆਪਾਂ ਉਮਰ ਕੈਦ ਦੀ, ਤਕਰੀਬਨ ਇਹ ਸਾਰੇ ਬੰਦੀ ਸਿੰਘਾਂ ਨੂੰ ਉਮਰ ਕੈਦ ਦੀ ਸਜ਼ਾਵਾਂ ਹੋਈਆਂ, ਉਹਨਾਂ ਨੂੰ ਉਮਰ ਕੈਦ ਬਾਰਾਂ ਜਾਂ ਤੇਰਾਂ ਸਾਲ ਹੁੰਦੀ ਹੈ ਜਦੋਂ ਉਹਦਾ ਗੁੱਡ ਕੰਡਕਟ ਹੁੰਦਾ ਜੇਲ੍ਹ 'ਚ।
ਜੀ, ਠੀਕ ਹੈ ਜੀ।
ਸੋ ਉਹ ਡਬਲ ਕੱਟ ਚੁੱਕੇ, ਅਠਾਈ ਸਾਲ, ਬੱਤੀ ਸਾਲ, ਚੌਂਤੀ, ਪੈਂਤੀ ਸਾਲ।
ਜੀ।
ਹੁਣ ਜੇ ਗੁਰਦੀਪ ਸਿੰਘ ਖਹਿੜੇ ਦੀ ਗੱਲ ਕਰੀਏ, ਉਹ ਚੌਂਤੀ ਸਾਲ ਤੋਂ ਉੱਪਰ ਪਲੱਸ ਕਰ ਗਿਆ।
ਜੀ।
ਸੋ ਇਸ ਕਰਕੇ ਜੇ ਦੂਜੇ ਪਾਸੇ ਦੇਖੀਏ, ਉਹ ਸੌਦਾ ਸਾਧ ਜਿਹਤੇ ਦੋ ਉਮਰ ਕੈਦ ਦੀ ਦੋ ਉਮਰ ਕੈਦ ਹੋਈ ਹੈ ਦੋ ਕੇਸਾਂ 'ਚ, ਪਰੰਤੂ ਉਹ ਡੇਢ ਸਾਲ ਬਾਅਦ ਪਰੋਲ ਤੇ ਆ ਰਿਹਾ ਲਗਾਤਾਰ।
ਬਿਲਕੁਲ ਜੀ, ਬਿਲਕੁਲ ਜੀ।
ਦੇਖੋ, ਜਿੱਥੇ ਸਰਕਾਰਾਂ ਸਾਡੇ ਨਾਲ ਵਿਤਕਰਾ ਕਰ ਰਹੀਆਂ, ਉੱਥੇ ਕਾਨੂੰਨ ਵੀ, ਅਦਾਲਤਾਂ ਵੀ ਸਾਡੇ ਨਾਲ ਵਿਤਕਰਾ ਕਰ ਰਹੀਆਂ, ਜੋ ਇੱਕ ਮੰਦਭਾਗਾ ਹੈ ਇਹਨਾਂ ਵਾਸਤੇ।
ਜੀ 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 ਬਿਲਕੁਲ ਬਾਪੂ ਜੀ, ਜਿੱਥੇ ਤੁਸੀਂ ਡੇਰਾ ਸਾਹਿਬ ਦੀ ਵੀ ਗੱਲਬਾਤ ਕੀਤੀ, ਉੱਥੇ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ ਕਿ ਜੋ ਪੰਥਕ ਪਾਰਟੀ ਆਪਣੇ ਆਪ ਨੂੰ ਇੰਨੇ ਸਮੇਂ ਲੰਬੇ ਸਮੇਂ ਤੋਂ ਕਹਿੰਦੀ ਆ ਰਹੀ ਆ ਤੇ ਉਹ ਬੀਜੇਪੀ ਦੇ ਨਾਲ ਅਲਾਇੰਸ ਦੇ ਵਿੱਚ ਵੀ ਰਹੀ ਆ, ਤੇ ਜਿੱਥੇ ਸੈਂਟਰ ਵਿੱਚ ਬੀਜੇਪੀ ਸਰਕਾਰ ਹੁੰਦੀ, ਪੰਜਾਬ ਵਿੱਚ ਵੀ ਅਕਾਲੀ ਦਲ ਦੀ ਸਰਕਾਰ ਇੰਨੇ ਸਾਲ ਰਹੀ ਆ, ਲੇਕਿਨ ਫੇਰ ਵੀ ਉਹਨਾਂ ਵੱਲੋਂ ਵੀ ਕੋਈ ਇੰਨਾ ਖਾਸ ਉੱਦਮ ਨਹੀਂ ਕੀਤਾ ਗਿਆ ਕਿ ਜ਼ਰੂਰ ਗੱਲਾਂ ਬਾਤਾਂ ਕਰਦੇ ਸੀ, ਲੇਕਿਨ ਕਾਨੂੰਨੀ ਤੌਰ ਤੇ ਕੋਈ ਇੱਦਾਂ ਦਾ ਇਨੀਸ਼ੀਏਟਿਵ ਨਹੀਂ ਲਿਆ ਜੋ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾ ਸਕਦਾ ਸੀ।
ਦੇਖੋ, ਸਿੱਖ ਕੌਮ ਦੀ ਤਰਾਸਦੀ ਰਹੀ ਹੈ, ਇਹੀ ਤਰਾਸਦੀ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ, ਇੱਕ ਕੁਰਬਾਨੀਆਂ ਦੇ ਕੇ ਇੱਕ ਜਥੇਬੰਦੀ ਬਣੀ ਸੀ ਜਿਹੜੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਸੀ, ਪਰੰਤੂ ਜਿਹੜੇ ਹੁਣ ਕੁਝ ਸਾਲਾਂ ਤੋਂ ਉਸ ਤੇ ਕਾਬਜ ਹੋ ਗਏ, ਉਹਨਾਂ ਨੇ ਉਹਨਾਂ ਸਿੱਖ ਸਿਧਾਂਤਾਂ ਨੂੰ ਰੋਲ ਦਿੱਤਾ, ਇੱਕ ਪਰਿਵਾਰ ਦਾ ਹੀ ਅਕਾਲੀ ਦਲ ਬਣਾ ਕੇ ਰੱਖਤਾ।
ਜੀ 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 ਜੀ
ਸੋ ਇਸ ਕਰਕੇ ਹੀ ਅੱਜ ਉਹ ਸਾਨੂੰ, ਭਾਵੇਂ ਉਹ ਆਪਣੇ ਨਿੱਜੀ ਮੁਫਾਦ ਵਾਸਤੇ ਸੈਂਟਰ ਸਰਕਾਰ ਨੂੰ ਹਮਾਇਤ ਦਿੰਦੇ ਰਹੇ, ਉਹ ਚ ਤੂੰ ਦਸ ਸਾਲ ਸਰਕਾਰ ਰਹੀ ਤੇ ਇੱਥੇ ਪੰਜਾਬ 'ਚ ਵੀ ਲਗਾਤਾਰ ਸਰਕਾਰ ਰਹੀ, ਉਹ ਦੇ ਆਪਣੀ ਵੀ ਸਾਡੀ ਸ਼ਰਤ ਹੈ ਵੀ ਜਦੋਂ ਤੱਕ ਅਸੀਂ ਬੰਦੀ ਸਿੰਘ ਰਿਹਾ ਕਰੋ ਸਾਡੇ, ਅਸੀਂ ਤੁਹਾਨੂੰ ਹਮਾਇਤ ਦਿੰਦੇ ਹਾਂ।
ਜੀ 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 ਜੀ
ਸੋ ਇਹਨਾਂ ਨੇ ਸਿੱਖ ਮੁੱਦਿਆਂ ਨੂੰ ਉਭਾਰਿਆ। ਜੇ ਕਿਤੇ ਇਹ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਨੂੰ ਇਕੱਠੇ ਰੱਖਦਾ ਨਾ, ਅੱਜ ਕੋਈ ਜ਼ਰੂਰਤ ਨਹੀਂ ਸੀ ਕੋਈ ਪੰਜਾਬ 'ਚ ਦੂਜੀ ਪਾਰਟੀ ਰਾਜ ਕਰ ਜਾਂਦੀ।
ਜੀ ਬਿਲਕੁਲ ਜੀ।
ਸੋ ਅੱਜ ਉਹੀ ਖਮਿਆਜਾ ਭੁਗਤਣਾ ਪੈ ਰਿਹਾ।
ਜੀ
ਸ਼੍ਰੋਮਣੀ ਅਕਾਲੀ ਦਲ ਜਿਹੜਾ ਸੱਤਾ ਤੋਂ ਬਾਹਰ ਹੋ ਗਿਆ, ਕਾਰਨ ਉਹਦਾ ਇਹੀ ਹੈ ਵੀ ਉਹਨਾਂ ਨੇ ਸਿੱਖ ਮੁੱਦਿਆਂ ਨੂੰ ਵਿਸਾਰ ਦਿੱਤਾ ਤੇ ਦੂਜੇ ਪਾਸੇ ਤੁਰ ਪਏ, ਉਹੀ ਸਜ਼ਾ ਮਿਲੀ ਅੱਜ ਸ਼੍ਰੋਮਣੀ ਅਕਾਲੀ ਦਲ।
ਜੀ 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 ਬਾਪੂ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਅਕਾਲ ਚੈਨਲ ਦਾ, ਜਿਹੜਾ ਹਮੇਸ਼ਾ ਸਿੱਖ ਮੁੱਦਿਆਂ ਨੂੰ ਸਾਹਮਣੇ ਲਿਆਉਂਦਾ ਸੰਗਤਾਂ ਦੇ। ਸੋ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਤੁਸੀਂ ਹੁਣੇ ਹੀ ਬਾਪੂ ਗੁਰਚਰਨ ਸਿੰਘ ਜੀ ਨੂੰ ਸੁਣਿਆ, ਉਹ ਦੱਸ ਰਹੇ ਸਨ ਕਿਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਇੰਨੇ ਲੰਬੇ ਸਮੇਂ ਤੋਂ ਉਹਨਾਂ ਵੱਲੋਂ ਵੀ ਸਟਰਗਲ ਕੀਤੀ ਜਾ ਰਹੀ ਹੈ। ਪੂਰੀ ਸਿੱਖ ਸੰਗਤ ਵੀ ਚਾਹੁੰਦੀ ਹੈ ਕਿ ਜੋ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਉੱਥੇ ਹੀ ਜੋ ਇਹਨਾਂ ਮਾਮਲਿਆਂ ਵਿੱਚ ਸੰਘਰਸ਼ ਪੂਰਾ ਚੱਲ ਰਿਹਾ, ਲੇਕਿਨ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਵੀ ਜੋ ਐਸਜੀਪੀਸੀ ਦਾ ਇੱਕ ਪੈਨਲ ਸੀ ਮੰਗ ਕਰ ਰਿਹਾ ਸੀ ਉਹਨਾਂ ਨੂੰ ਮਿਲਣ ਲਈ, ਤਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ ਵਿੱਚ ਅੱਗੇ ਕੋਈ ਗੱਲ ਤੋਰੀ ਜਾਵੇ, ਉਹਨਾਂ ਨੂੰ ਵੀ ਮਿਲਣ ਨੂੰ ਮਨਾ ਕਰ ਦਿੱਤਾ ਗਿਆ। ਤੋ ਇਸ ਪੂਰੇ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਕੀ ਅਪਡੇਟ ਦਿੰਦੀ, ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।